99% ਸੰਗਤ ਜਿਹੜੀ ਹੈ, ਪੰਜ ਇਸ਼ਨਾਨਾਂ ਗਲਤ ਤਰੀਕੇ ਦੇ ਨਾਲ ਕਰਦੀ ਹੈ। ਅੱਜ ਤੱਕ 99% ਸੰਗਤ ਨੇ ਸਹੀ ਤਰੀਕੇ ਦੇ ਨਾਲ ਪੰਜ ਇਸ਼ਨਾਨਾਂ ਨਹੀਂ ਸਿੱਖੀਆਂ। ਔਰ ਪੰਜ ਇਸ਼ਨਾਨਾਂ ਕੀ ਨੇ, ਕਿਵੇਂ ਕਰੀਦੀਆਂ ਨੇ, ਇਹਨਾਂ ਦਾ ਕੀ ਮਹੱਤਵ ਹੈ, ਸਾਰਾ ਕੁਝ ਦੱਸਾਂਗੇ। ਸੰਗਤ ਕੀ ਕਰਦੀ ਹੈ, ਸਰੋਵਰ ਦੇ ਵਿੱਚੋਂ ਜਲ ਲੈ ਕਰਕੇ ਆਪਦੇ ਉੱਤੇ ਪਾ ਦਿੰਦੀ ਹੈ, ਇਹਨੂੰ ਕਹਿੰਦੀ ਹੈ ਪੰਜ ਇਸ਼ਨਾਨਾਂ। ਪੰਜ ਵਾਰੀ ਪਾਣੀ ਐਵੇਂ ਪਾਉਣ ਦੇ ਨਾਲ ਇਹ ਪੰਜ ਇਸ਼ਨਾਨਾਂ ਨਹੀਂ ਹੈ। ਤੁਹਾਨੂੰ ਦੱਸਾਂਗੇ ਕਿ ਪੰਜ ਇਸ਼ਨਾਨਾਂ ਕੀ ਨੇ ਔਰ ਬੜੀ ਬਰਕਤ ਹੈ, ਲੇਖ ਬਦਲ ਜਾਂਦੇ ਨੇ ਪੰਜ ਇਸ਼ਨਾਨਾਂ ਕਰਨ ਦੇ ਨਾਲ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੋ ਤੁਹਾਨੂੰ ਕੁਝ ਸਿੱਖਣ ਨੂੰ ਮਿਲੇ। ਆਓ ਤੁਹਾਨੂੰ ਦੱਸਦੇ ਹਾਂ ਕਿ ਪੰਜ ਇਸ਼ਨਾਨਾਂ ਕਿਵੇਂ ਕਰੀਦੀਆਂ ਨੇ ਔਰ ਮਹੱਤਵ ਕੀ ਹੈ। ਅਖੀਰ ਤੱਕ ਵੇਖ ਕੇ ਜਾਇਓ। ਸੰਗਤ ਜੀ, ਬਾਹਾਂ ਆਪਣੀਆਂ ਟੰਗ ਲੈਣੀਆਂ ਨੇ ਔਰ ਸਰੋਵਰ ਦੇ ਵਿੱਚ ਖੜੇ ਹੋ ਕਰਕੇ ਇੱਥੋਂ ਤੱਕ ਇਸ਼ਨਾਨ ਕਰਨਾ ਹੈ। ਆਪਦੇ ਹੱਥ ਜਿਹੜੇ ਨੇ, ਉਹਨਾਂ ਨੂੰ ਇੱਥੋਂ ਤੱਕ ਇਸ਼ਨਾਨ ਕਰਾਉਣਾ ਹੈ। ਫਿਰ ਮੂੰਹ ਦਾ ਇਸ਼ਨਾਨ। ਵੇਖੋ, ਪੰਜ ਇਸ਼ਨਾਨਾਂ ਇਹ ਹੁੰਦੀਆਂ ਨੇ, ਆਪਦੇ ਚਿਹਰੇ ਦਾ ਇਸ਼ਨਾਨ ਕਰਾਉਣਾ, ਦੋ ਬਾਹਾਂ ਔਰ ਦੋ ਪੈਰ, ਇਹ ਪੰਜ ਚੀਜ਼ਾਂ ਦਾ ਇਸ਼ਨਾਨ ਕਰਾਉਣਾ, ਇਹ ਹਨ ਪੰਜ ਇਸ਼ਨਾਨਾਂ। ਔਰ ਇਹਦਾ ਮਹੱਤਵ ਕੀ ਹੈ? ਸੰਗਤ ਜੀ, ਸਾਡੇ ਮੱਥੇ ਤੇ ਰੇਖਾਵਾਂ ਹੁੰਦੀਆਂ ਨੇ, ਦੋਨਾਂ ਹੱਥਾਂ ਤੇ ਰੇਖਾਵਾਂ ਹੁੰਦੀਆਂ ਨੇ ਔਰ ਪੈਰਾਂ ਦੇ ਵਿੱਚ ਰੇਖਾਵਾਂ ਹੁੰਦੀਆਂ ਨੇ। ਜਦੋਂ ਇਹਨਾਂ ਚੀਜ਼ਾਂ ਦਾ ਆਪਾਂ ਇਸ਼ਨਾਨ ਗੁਰਮਰਿਆਦਾ ਦੇ ਅਨੁਸਾਰ ਕਰਦੇ ਹਾਂ, ਫਿਰ ਇਹ ਪੰਜੇ ਰੇਖਾਵਾਂ, ਲੇਖ ਸਾਡੇ ਬਦਲ ਜਾਂਦੇ ਨੇ ਔਰ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ। ਇਹ ਹਨ ਪੰਜ ਇਸ਼ਨਾਨਾਂ। ਜੇ ਤੁਹਾਨੂੰ ਜਾਣਕਾਰੀ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।